ਜੋ ਇਹਨਾਂ ਕੱਲ੍ਹ ਕਰਤੂਤ ਕੀਤੀ ਹੈ ਨਾ, ਬਹੁਤ ਮਾੜੀ ਕੀਤੀ ਇਹਨਾਂ।
ਨਹੀਂ ਲੱਗੇਗੀ, ਨਹੀਂ ਲੱਗੇਗੀ। ਤੂੰ ਕੌਣ ਕਹਿੰਦਾ ਮੈਂ ਸਿੱਖ ਨਹੀਂ ਗਾ?
ਕਿਉਂ ਨਹੀਂ ਲੱਗੂਗੀ? ਕਿਉਂ ਨਹੀਂ ਲੱਗੂਗੀ ਸੰਤਾਂ ਦੀ ਫੋਟੋ?
ਲੱਗੇਗੀ। ਫਿਰ ਬਹਿਸ ਵਾਲੀ ਗੱਲ ਹੋ ਗਈ। ਇੱਥੇ ਲੱਗੇਗੀ ਜਾਂ ਗੁਰੂਆਂ ਦੀ ਜਾਂ ਬਾਬਾ ਦੀਪ ਸਿੰਘ ਦੀ। ਸਾਡੀ ਮਰਜ਼ੀ ਆ।
ਤੁਹਾਡੀ ਇਹ ਤੇ ਪੰਥ ਦਾ ਵਾ।
ਮਰਜ਼ੀ ਹੈ, ਬਿਲਕੁਲ ਸਾਡੀ ਮਰਜ਼ੀ ਆ। ਬਿਲਕੁਲ ਨਹੀਂ। ਨਾ, ਇੱਥੇ ਮੈਨੇਜਮੈਂਟ ਦਾ, ਪੰਥ ਦੀ ਕਿਵੇਂ ਹੋ ਗਿਆ?
ਫੋਟੋ ਹੋਏ ਬਾਈ ਯਾਰ, ਪਿਆਰ ਨਾਲ ਯਾਰ, ਪਿਆਰ ਨਾਲ। ਪਿਆਰ ਨਾਲ ਭਾਜੀ, ਧੱਕੇ ਤੁਸੀਂ ਮਾਰਨ ਡਏ ਤੁਸੀਂ ਸਾਨੂੰ।
ਭਾਜੀ, ਅਸੀਂ ਨਹੀਂ ਮਾਰੇ।
ਕਿਉਂ ਨਹੀਂ ਮਾਰੇ?
ਕਿੰਨੇ ਮਾਰੇ?
ਸਾਰਾ ਤੰਬੂ ਪੁੱਟਿਆ ਹੋਇਆ, ਵੀਡੀਓ ਹੈਗੀ ਸਾਡੇ ਕੋਲ।
ਭਾਜੀ, ਫਿਰ ਤੁਹਾਨੂੰ ਪਿਆਰ ਨਾਲ ਕਹਿਣ।
ਪਿਆਰ ਨਾਲ ਕਿੱਥੋਂ? ਤੁਸੀਂ ਤੇ ਸਵੇਰ ਦੀਆਂ ਫੋਟੋਆਂ ਖੋਹ।
20ਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਹਟਾਉਣ ਤੇ ਛਿੜਿਆ ਵਿਵਾਦ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਕੈਪਟਨ ਦੀ ਭੰਨੀ ਸੰਗਤ ਨੇ ਕਾਰ। ਇੱਥੇ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਸੰਗਤ ਵੱਲੋਂ ਬੜੀ ਸ਼ਰਧਾ ਅਤੇ ਭਾਵਨਾ ਦੇ ਸਹਿਤ ਮਨਾਇਆ ਜਾ ਰਿਹਾ ਹੈ। ਉੱਥੇ ਹੀ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜੱਦੀ ਨਗਰ ਪਿੰਡ ਪਹੂਵਿੰਡ, ਜ਼ਿਲ੍ਹਾ ਤਰਨਤਾਰਨ ਸਾਹਿਬ ਦੀ ਇਹ ਘਟਨਾ ਹੈ, ਜਿਉਂ ਹੀ ਗੁਰਦੁਆਰਾ ਸਾਹਿਬ ਦੇ ਬਾਹਰ-ਬਾਹਰ ਬੈਠੇ ਇੱਕ ਮੋਚੀ ਸਿੰਘ ਦੇ ਰੂਪ ਦੇ ਵਿੱਚ ਸੇਵਾ ਕਰ ਰਹੇ ਨੌਜਵਾਨ ਦੇ ਕੋਲ ਸੰਤ ਭਿੰਡਰਾਂ ਵਾਲਿਆਂ ਦੀ ਤਸਵੀਰ ਹੁੰਦੀ ਹੈ ਤੇ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਸਾਬਕਾ ਕੈਪਟਨ ਕੁਝ ਸਿਪਾਹੀਆਂ ਦੇ ਨਾਲ ਉਸ ਤਸਵੀਰ ਨੂੰ ਹਟਾਉਣ ਵਾਸਤੇ ਆਉਂਦਾ ਹੈ ਅਤੇ ਮੌਕੇ ਤੇ ਵਿਵਾਦ ਛਿੜ ਜਾਂਦਾ ਹੈ। ਮੌਕੇ ਤੇ ਹਾਜ਼ਰ ਨੌਜਵਾਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਕਿ ਸੰਤਾਂ ਦੀ ਤਸਵੀਰ ਨਹੀਂ ਹਟਾਈ ਜਾ ਸਕਦੀ। ਇਹ ਚਾਹੇ ਘਟਨਾ 26 ਜਨਵਰੀ ਦੀ ਹੈ, ਪਰ ਜਿਉਂ ਹੀ ਇਹ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਹੈ ਤੇ ਸੰਗਤ ਨੇ ਇਸ ਘਟਨਾ ਦੇ ਰੋਸ ਵਜੋਂ ਗੁਰਦੁਆਰਾ ਸਾਹਿਬ ਦੇ ਬਾਹਰ-ਬਾਹਰ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਹੈ। ਮੌਕੇ ਤੇ ਪੁੱਜੇ ਹੋਏ ਆਗੂਆਂ ਨੇ ਜੋ ਵਿਚਾਰ ਇਸ ਘਟਨਾ ਦੇ ਬਾਬਤ ਸਾਂਝੇ ਕੀਤੇ ਹਨ, ਹਰ ਪੱਖ ਤੋਂ ਕੀਤੀ ਹੋਈ ਗੱਲਬਾਤ ਤੁਹਾਡੇ ਦਰਮਿਆਨ ਸਾਂਝੀ ਕਰਦੇ ਹਾਂ।
ਜਿਹੜੀ ਇਹਨਾਂ ਦੀ ਕਮੇਟੀ ਆ ਓਰੀਜਨਲ, ਉਹ ਪਰਿਵਾਰਕ ਮੈਂਬਰਾਂ ਦੀ ਕਮੇਟੀ ਆ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜਾ ਗੁਰਦੁਆਰਾ ਵਾ, ਇਸ ਕਮੇਟੀ ਦੇ ਹੱਥੋਂ ਨਿਕਲਣਾ ਚਾਹੀਦਾ ਜੀ। ਇਹ ਗਲਤ ਕੰਮ ਕਰ ਆਰਐਸਐਸ ਦੀਆਂ ਨੀਤੀਆਂ ਦੇ ਅਧੀਨ ਚੱਲ ਰਿਹਾ। ਮੈਂ ਕੱਲ੍ਹ ਵੀ ਕਰਨਲ ਸਾਹਿਬ ਨਾਲ ਪਰਸੋਂ ਮਿਲ ਕੇ ਆਇਆ, ਇੱਕ ਅੱਧਾ ਘੰਟਾ ਇਹਨਾਂ ਨਾਲ ਮੀਟਿੰਗ ਕੀਤੀ ਆ ਤੇ ਇਕਬਾਲ ਸਿੰਘ ਜਿਹੜਾ ਆਰਐਸਐਸ ਦਾ ਬੰਦਾ ਵਾ, ਜੇ ਤੁਸੀਂ ਨਹੀਂ ਕਰਦੇ ਤਾਂ ਮੈਂ ਸਾਬਤ ਕਰੂੰਗਾ, ਮੇਰੇ ਨਾਲ ਬਹਿਸ ਕਰੋ। ਮੈਂ ਕਿਹਾ ਜੇ ਮੇਰੇ 2 ਸਾਲਾਂ ਦਾ ਜਵਾਬ ਦੇ ਦਿਓ ਤਾਂ ਮੈਂ ਹਾਰ ਮੰਨੂਗਾ, ਆਪਣੀ ਗਲਤੀ ਮੰਨੂਗਾ। ਪਰ ਜਿਹੜਾ ਇਕਬਾਲ ਸਿੰਘ ਇੱਥੇ ਸੇਵਾ ਕਰ ਰਿਹਾ, ਉਹ ਆਰਐਸਐਸ ਦਾ ਬੰਦਾ ਵਾ। ਇਹ ਵੀ ਕਹਿੰਦਾ ਕਿ ਬੀਬੀਓ, ਕਛਹਿਰਾ ਨਹੀਂ ਪਾਉਣਾ, ਤੁਸੀਂ ਜਿੰਨਾ ਮਰਜ਼ੀ ਮੇਕਅਪ ਕਰ ਸਕਦੇ, ਇਹ ਕਿਤੇ ਲਿਖਿਆ ਨਹੀਂ। ਪਰ ਕਿਹੜੇ ਗ੍ਰੰਥ 'ਚ ਲਿਖਿਆ, ਕਿਹੜਾ ਸਿੱਖ ਬੰਦਾ ਇਸ ਚੀਜ਼ ਨੂੰ ਕਹਿੰਦਾ, ਅਸੀਂ ਉਹ ਸਾਡੇ ਸਾਹਮਣੇ ਪੇਸ਼ ਕਰਨ, ਅਸੀਂ ਉਹਦਾ ਜਵਾਬ ਮੰਗਦੇ ਹਾਂ।
ਜੋ ਇਹਨਾਂ ਕੱਲ੍ਹ ਕਰਤੂਤ ਕੀਤੀ ਹੈ ਨਾ, ਬਹੁਤ ਮਾੜੀ ਕੀਤੀ ਇਹਨਾਂ। ਇਹ ਗੱਲ ਦੀ ਸ਼ਰਮ ਆਉਂਦੀ ਸਾਨੂੰ। ਅਸੀਂ ਪਹੂਵਿੰਡ ਦੇ ਨਿਵਾਸੀ ਹੋ ਕੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜੋ ਇਹਨਾਂ ਇਹ ਕਰਤੂਤ ਕੀਤੀ ਉਹਦੇ ਵੱਲੋਂ ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਸਾਨੂੰ ਮਾਫ ਕੀਤਾ ਜਾਵੇ, ਪਰ ਸਾਡੇ ਪਿੰਡ ਦੀ ਕਮੇਟੀ ਬਦਲੀ ਹੋਣੀ ਚਾਹੀਦੀ ਆ। 14ਵੇਂ ਮੁਖੀ ਆ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ।
ਇਹ ਸਿਰਫ ਇੱਕ ਬੰਦੇ ਨੇ ਇਸ ਵਿਰੋਧ ਕੀਤਾ ਕਿ ਜੀ ਮੈਨੂੰ ਪ੍ਰਵਾਨਗੀ ਮੈਂ ਨਹੀਂ ਲੈਣੀ, ਕਹਿੰਦਾ ਮੈਨੂੰ ਲੋੜ ਹੀ ਨਹੀਂ ਗੀ। ਇਸੇ ਚੀਜ਼ ਦੇ ਮਗਰ ਸਮਝ ਲਓ ਵੀ ਛੋਟੀ ਜਿਹੀ ਚੀਜ਼ ਜਿਹੜੀ ਸੀਗੀ ਉਹ ਵੱਡੀ ਬਣ ਗਈ। ਜੀ। ਤੇ ਬਾਅਦ ਵਿੱਚ ਜਦੋਂ ਸਤਿਕਾਰ ਕਮੇਟੀ ਨੇ ਆ ਕੇ ਸਾਨੂੰ ਆਖਿਆ ਜੀ ਕੋਈ ਗੱਲ ਨਹੀਂ, ਅਸੀਂ ਬੇਨਤੀ ਕਰਨੇ ਆ, ਰਿਕੁਐਸਟ ਕਰਨੇ ਆ ਵੀ ਇਹਨਾਂ ਨੂੰ ਅਸੀਂ ਗਰੰਟੀ ਲੈਂਦੇ ਆ ਵੀ ਇਹ ਬੰਦੇ ਠੀਕ ਨੇ। ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਸੀ ਕਿ ਤੁਸੀਂ ਕਿੱਥੋਂ ਆਏ ਹੋ, ਉਹ ਸਾਨੂੰ ਨਹੀਂ ਦੱਸ ਸਕੇ।
ਤੇ ਇਸ ਕਰਕੇ ਫਿਰ ਜਦੋਂ ਉਹਨਾਂ ਨੇ ਆਖਿਆ ਵੀ ਠੀਕ ਹੈ ਜੀ, ਅਸੀਂ ਗਰੰਟੀ ਲੈਂਦੇ ਹਾਂ, ਅਸੀਂ ਆਖਿਆ ਠੀਕ ਹੈ, ਲਾ ਲਓ। ਉਹਨਾਂ ਨੇ ਲਾਇਆ ਹੁਣ। ਜੀ। ਫੋਟੋਆਂ ਵੀ ਲਾਈਆਂ ਨੇ ਉਹਨਾਂ ਨੇ ਆਪਣੀ, ਉਹ ਜਿਹੜੀ ਟੈਂਟ ਉਹ ਵੀ ਲੱਗਾ ਉੱਥੇ।
ਨਹੀਂ, ਉਹ ਵੀਡੀਓ ਵਿੱਚ ਦਿਖਾਈ ਦੇ ਰਿਹਾ ਕਿ ਆਪ ਜੀ ਨੇ ਤਸਵੀਰ ਨੂੰ ਫੜ ਕੇ ਇੱਕ ਦੋ ਵਾਰੀ ਖਿੱਚ ਰਹੇ ਹੋ।
ਹਾਂਜੀ, ਉਹਦਾ ਪੋਜੀਸ਼ਨ ਇਹ ਬਣੀ ਸੀ ਜੀ ਕਿ ਸੰਗਤ ਨੇ ਇਤਰਾਜ਼ ਕੀਤਾ ਸੀ ਵੀ ਦੇਖੋ, ਸੰਤ ਭਿੰਦਰਾਂ ਵਾਲੇ ਸ਼੍ਰੋਮਣੀ ਸੰਤ ਨੇ, ਸ਼ਹੀਦ ਨੇ, ਉਹਨਾਂ ਦੀ ਫੋਟੋ ਸਾਡੇ ਲੰਗਰ ਹਾਲ 'ਚ ਲੱਗੀ ਹੋਈ ਹੈ। ਉਹਨਾਂ ਨੇ ਇਸ ਗੁਰਦੁਆਰੇ ਦੀ ਨੀਂਹ ਵੀ ਰੱਖੀ ਹੈ। ਤੇ ਸੰਗਤ ਨੇ ਇਹ ਇਤਰਾਜ਼ ਕੀਤਾ ਸੀ ਜੀ, ਇਹਨਾਂ ਨੇ ਜੋੜੇ ਦੇ ਜੋੜਿਆਂ ਦੇ ਨਾਲ ਇਹਨਾਂ ਨੇ ਫੋਟੋ ਕਿਉਂ ਲਾਈ ਹੈ?
ਜੀ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵਾ ਵੀ ਇਹ ਤੁਸੀਂ ਉਹਨੂੰ ਨਿੱਜੀ ਜਾਇਦਾਦ ਕਹਿ ਰਹੇ ਹੋ ਇਸ ਗੁਰਦੁਆਰਾ ਸਾਹਿਬ ਨੂੰ।
ਨਹੀਂ ਜੀ ਨਹੀਂ, ਅਸੀਂ ਆਖਿਆ ਕਿ ਅਸੀਂ ਜਵਾਬਦਾਰ ਹਾਂ। ਦੇਖੋ ਜੀ, ਮੈਨੇਜਮੈਂਟ ਕਮੇਟੀ ਜਿਹੜੀ ਹੈਗੀ, ਉਹ ਕਦੀ ਮਾਲਕੀ ਤਾਂ ਲੈ ਨਹੀਂ ਸਕਦੀ। ਗੁਰਦੁਆਰਾ ਜਿਹੜਾ ਹੈਗਾ, ਇਹ 18 ਕਿੱਲੇ ਵਿੱਚ ਇਹ ਕਿਸੇ ਨੇ ਦਾਨ ਕੀਤਾ ਜ਼ਮੀਨ, ਕਿਸੇ ਨੇ, ਪੰਚਾਇਤ ਨੇ। ਤਕਰੀਬਨ 1970 ਦੇ ਨੇੜੇ ਤੇੜੇ ਪੰਚਾਇਤ ਨੇ ਰਲ ਕੇ ਜ਼ਮੀਨ ਖਾਲੀ ਕਰਾਈ ਸੀ ਇਹ। ਜੀ। ਇਸ ਕਰਕੇ ਅਸੀਂ ਤਾਂ ਕਹਿ ਨਹੀਂ ਸਕਦੇ, ਅਸੀਂ ਆਖਿਆ ਜੀ ਅਸੀਂ ਜਵਾਬਦਾਰ ਹਾਂ। ਅਸੀਂ ਜਿਹੜੇ 30 ਮੈਂ ਤੁਹਾਨੂੰ ਦੱਸਿਆ ਸੰਸਥਾ, ਉਹਨਾਂ ਨਾਲ ਅਸੀਂ ਸੰਪਰਕ ਕੀਤਾ ਹੈ ਐਜ਼ ਮੈਨੇਜਮੈਂਟ ਕਮੇਟੀ। ਜੀ। ਉਹਨਾਂ ਨੂੰ ਅਸੀਂ ਪ੍ਰਵਾਨਗੀ ਦਿੱਤੀ ਕਿ ਤੁਸੀਂ ਚਲੋ ਲੰਗਰ ਚਲਾਓ, ਤੁਸੀਂ ਮੈਡੀਕਲ ਕੈਂਪ ਚਲਾਓ।
ਇਹ 'ਚ ਸਵਾਲ ਇਹ ਵੀ ਉਠਾਏ ਜਾ ਰਹੇ ਆ ਕਿ ਗੁਰਮਰਯਾਦਾ ਅਨੁਸਾਰ ਜਿਹੜੀਆਂ ਸੇਵਾਵਾਂ, ਇੱਥੇ ਬਾਊਂਸਰ ਰੱਖੇ ਹੋਏ, ਉਹਨਾਂ ਵੱਲੋਂ ਇਹ ਦੋਸ਼ ਲਾਏ ਜਾ ਰਹੇ ਆ ਕਿ ਬਾਊਂਸਰ ਰੱਖੇ ਹੋਏ ਆ ਇੱਥੇ ਕੋਲ ਇਹਨਾਂ।
ਦੇਖੋ ਜੀ, ਇਸ ਤਰ੍ਹਾਂ ਜੀ, ਬਾਊਂਸਰ ਅਸੀਂ ਨਹੀਂ ਰੱਖਦੇ। ਸਾਨੂੰ ਇੱਕ ਬਹੁਤ ਪੁਰਾਣੀ ਪ੍ਰੋਬਲਮ ਤਕਰੀਬਨ ਕਈ ਸਾਲਾਂ ਤੋਂ ਚੱਲਦੀ ਆ ਰਹੀ, ਜਦੋਂ ਸਾਡਾ ਇਤਵਾਰ ਹੁੰਦਾ ਨਾ, ਤੇ ਜਿਹੜਾ ਸਾਡਾ ਰਸਤਾ ਹੈਗਾ ਨਾ ਟ੍ਰੈਫਿਕ ਦਾ, ਇੱਥੇ ਜਿਹੜਾ ਪਿੰਡ ਦਾ ਰਸਤਾ ਹੈ, ਉਹ ਹੋ ਜਾਂਦਾ ਬੰਦ। ਜੀ। ਅਸੀਂ ਪੁਲਿਸ ਦੇ ਨਾਲ ਗੱਲ ਕਰਕੇ ਫਿਰ ਵੀ ਇਹਦਾ ਦੱਸੋ ਹੱਲ ਕੀ ਹੈ। ਉਹਨਾਂ ਤੁਸੀਂ ਕੁਛ ਨਫਰੀ ਦੇ ਦਿਓ, ਅਸੀਂ ਕੁਛ ਦੇ ਦਿੰਦੇ ਹਾਂ। ਇਹ ਉਹਨਾਂ ਲਈ ਰੱਖੇ ਸੀ ਟ੍ਰੈਫਿਕ ਕੰਟਰੋਲ। ਪਲੱਸ ਸਾਡੇ ਕੋਲ ਜਦੋਂ ਵੀ ਇੱਥੇ ਇਕੱਠ ਹੁੰਦਾ ਹੈ ਤੇ ਮੰਗਤੀਆਂ ਆ ਜਾਂਦੀਆਂ ਨੇ, ਉਹ ਫਿਰ ਨਾ ਹਾਰ ਪਾ ਕੇ ਤੇ ਪੈਸੇ, ਕਿਸੇ ਦਾ ਪਰਸ ਖੋਹ ਲਿਆ, ਅਸੀਂ ਇਸ ਕਰਕੇ ਰੱਖਿਆ। ਹੋ ਸਕਦਾ ਕਿ ਉਸ ਵੇਲੇ ਉਹ ਆ ਗਏ ਹੋਣਗੇ ਉੱਥੇ, ਮੌਕੇ ਤੇ ਆ ਗਏ ਹੋਣਗੇ।
ਸਰ, ਕੁਝ ਤੁਹਾਡੇ ਪਿੰਡ ਵਾਲੇ ਇਲਜ਼ਾਮ ਲਾ ਰਹੇ ਵੀ ਜਿਹੜੀ ਕਮੇਟੀ ਇਹਨਾਂ ਨੇ ਬਣਾਈ ਆ ਸਾਂਝੀ ਤੌਰ ਤੇ, ਉਹਦੇ ਵਿੱਚ ਸਿਰਫ ਦੋ ਤਿੰਨ ਬੰਦੇ ਜਿਹੜੇ ਅੰਮ੍ਰਿਤਧਾਰੀ ਸਿੰਘ ਨੇ, ਬਾਕੀ ਸਾਰੇ ਰੋਡੇ ਘੋਡੇ ਨੇ ਤੇ ਉਹਨਾਂ ਦੇ ਨਾਂ ਦੇ ਨਾਲ ਸਿੰਘ ਵੀ ਨਹੀਂ ਲੱਗਿਆ।
ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਜਿੱਥੋਂ ਤੱਕ ਮੈਨੂੰ ਪਤਾ ਹੈ ਕਿ ਸਾਰੇ ਸਾਡੇ ਸਿੰਘ ਨੇ, ਸਾਡੇ ਸਿੰਘ ਨੇ।
ਅੰਮ੍ਰਿਤਧਾਰੀ ਸਿੰਘ ਨੇ ਜੀ?
ਹਾਂਜੀ। ਜੀ। ਬਾਕੀ ਇਹ ਵੀ ਮੈਂ ਕਹਿਣਾ ਚਾਹੁੰਦਾ ਭਈ ਪਿੰਡ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਵੀ ਸਿਆਸਤ ਵੀ ਚੱਲਦੀ ਹੈ। ਪਿੱਛੇ ਜਿਹਾ ਥੋੜ੍ਹਾ ਜਿਹਾ ਇੱਕ ਮਸਲਾ ਇੱਥੇ ਉੱਠਿਆ ਸੀਗਾ ਵੀ ਜਦੋਂ ਪੰਚਾਇਤ ਨੇ ਖਾਲੀ ਕਰਾ ਕੇ ਦਿੱਤੀ ਸੀ ਨਾ ਜ਼ਮੀਨ, ਉਦੋਂ ਥੋੜ੍ਹਾ ਜਿਹਾ ਪ੍ਰੋਬਲਮ ਇੱਕ ਪਿੱਛੇ ਜਿਹੇ ਆਈ ਸੀ। ਇਸ ਕਰਕੇ ਕੁਛ ਸਾਡੇ ਵਿਰੋਧ ਵੀ ਕਰਦੇ ਨੇ, ਜਿਵੇਂ ਹੁੰਦਾ ਹਰ ਇੱਕ ਜਗ੍ਹਾ ਵਿੱਚ।
ਜੀ, ਜੀ।
ਭਾਂਡੇ ਤਾਂ ਖੜਕਦੇ ਹੀ ਨੇ। ਜੀ। ਲੇਕਿਨ ਸਾਡੇ ਵੱਲੋਂ ਅਸੀਂ ਇਮਾਨਦਾਰੀ ਤੇ ਮਰਿਆਦਾ ਦੋਵੇਂ ਚੀਜ਼ਾਂ ਸਾਡੇ ਵੱਲੋਂ ਕਾਇਮ ਨੇ।
ਇੱਕ ਜੀ ਲੰਗਰ ਹਾਲ ਦੇ ਵਿੱਚ ਵੀ ਨਾ ਉਠਾਇਆ ਗਿਆ ਸਵਾਲ ਕਿ ਉੱਥੇ ਸੰਤਾਂ ਦੀ ਫੋਟੋ ਦੇ ਉੱਪਰ ਅਕਬਰ ਬਾਦਸ਼ਾਹ ਦੀ ਫੋਟੋ ਲਗਾ ਦਿੱਤੀ ਗਈ ਸੀ ਤੇ ਫਿਰ ਵਿਵਾਦ ਹੋਣ ਤੇ ਜਿਹੜੀ ਚੁੱਕੀ ਗਈ ਆ, ਇਸ ਬਾਰੇ ਕੀ ਕਹਿੰਦੇ ਨੇ?
ਨਹੀਂ ਜੀ, ਇਹ ਬਿਲਕੁਲ ਗਲਤ ਹੈ ਇਹ ਚੀਜ਼।
ਜਾ ਕੇ ਚੈੱਕ ਕਰ ਸਕਦੇ।
ਤੁਸੀਂ ਚੈੱਕ ਕਰ ਸਕਦੇ ਹੋ ਜਾ ਕੇ, ਜੇ ਕਿਸੇ ਨੇ ਲਾਈ ਹੋਏਗੀ, ਮੈਨੂੰ ਨਹੀਂ ਪਤਾ, ਲੇਕਿਨ ਤੁਸੀਂ ਇਸ ਵੇਲੇ ਜਾ ਕੇ ਵੇਖ ਲਓ, ਸੰਤ ਭਿੰਡਰਾਂਵਾਲੇ ਦੀ ਲੱਗੀ ਫੋਟੋਗ੍ਰਾਫ ਤੇ ਨਾਲ ਲੱਗੀ ਹੈਗੀ ਅਕਾਲ ਤਖਤ।
ਨਹੀਂ, ਕੱਲ ਜਿਸ ਤਰ੍ਹਾਂ ਆਪ ਜੀ ਫੋਟੋ ਨੂੰ ਖਿੱਚ ਰਹੇ ਹੋ, ਕੀ ਉਹ ਤੁਸੀਂ ਆਪਣੀ ਗਲਤੀ ਮੰਨਦੇ ਹੋ ਇਸ ਗੱਲ ਨੂੰ ਵੀ ਮੈਂ ਗਲਤ ਕੀਤਾ?
ਨਹੀਂ, ਦੇਖੋ ਜੀ, ਇਸ ਤਰ੍ਹਾਂ ਹੈ ਵੀ ਜਦੋਂ ਅਸੀਂ ਉਹਨਾਂ ਨੂੰ ਆਖਿਆ ਵੀ ਤੁਸੀਂ ਹਟਾ ਲਓ, ਸਾਡਾ ਕੋਈ ਇਰਾਦਾ ਨਹੀਂ ਸੀ ਵੀ ਕਿਸੇ ਨੂੰ ਠੇਸ ਪਹੁੰਚੇ। ਅਸੀਂ ਰਿਸਪੈਕਟ ਕਰਨੇ ਆ, ਜਿਵੇਂ ਤੁਹਾਨੂੰ ਦੱਸਿਆ ਵੀ ਸ਼੍ਰੋਮਣੀ ਸੰਤ ਨੇ, ਸ਼੍ਰੋਮਣੀ ਸ਼ਹੀਦ ਨੇ, ਨੀਂਹ ਰੱਖੀ, ਇੱਥੇ ਆਉਂਦੇ ਰਹੇ ਨੇ, ਕਥਾ ਕਰਦੇ ਰਹੇ ਨੇ, ਭਾਈ ਅਮਰੀਕ ਸਿੰਘ ਵੀ ਕਰਦੇ ਰਹੇ ਨੇ।
ਜੀ।
ਤੇ ਸਵਾਲ ਹੀ ਨਹੀਂ ਉੱਠਦਾ।
ਫਿਰ ਅੱਜ ਕੀ ਗੱਲ ਹੋ ਗਈ ਇਹਨਾਂ ਦੀ ਫੋਟੋ ਨਾਲ, ਕਿਉਂ ਇਤਰਾਜ਼ ਤੁਹਾਨੂੰ?
ਨਹੀਂ, ਵੇਖੋ ਜੀ, ਉਹ ਸੰਗਤ ਨੇ ਆਖਿਆ ਸੀ ਵੀ ਤੁਸੀਂ ਜੋੜਿਆਂ ਦੇ ਨਾਲ ਕਿਉਂ ਲਾਈ ਹੋਈ ਹੈ ਫੋਟੋਗ੍ਰਾਫ? ਸਾਡੇ ਫੋਟੋਗ੍ਰਾਫ ਲੱਗੀ ਹੋਈ ਸਾਡੇ ਲੰਗਰ ਹਾਲ 'ਚ ਲੱਗੀ ਹੋਈ।
ਅੱਛਾ, ਇਤਰਾਜ਼ ਇਸ ਗੱਲ ਦਾ ਸੀ ਵੀ ਜੋੜਿਆਂ ਲਾਗੇ ਲਾਈ।
ਜੋੜਿਆਂ ਲੱਗੀ, ਸੰਗਤ ਨੇ ਇਤਰਾਜ਼ ਕੀਤਾ ਸੀ।
ਜੀ।
ਅਸੀਂ ਉਹਨਾਂ ਨੂੰ ਬਹੁਤ ਵਾਰੀ ਬੇਨਤੀ ਕੀਤੀ ਕਿ ਤੁਸੀਂ ਇੱਥੇ ਨਾ ਲਾਓ। ਨਹੀਂ ਜੀ, ਅਸੀਂ ਇੱਥੇ ਲਾਉਣਾ।
ਉਹ ਰਸਤਾ ਵੀ ਨਾ ਜੀ ਪਿੰਡ ਦਾ।
ਸਾਡੀ ਜਵਾਬਦਾਰੀ ਹੈ ਜੀ, ਸਾਡੀ ਜਵਾਬਦਾਰੀ ਬਣਦੀ ਹੈ। ਬਾਕੀ ਅਸੀਂ ਪੂਰੀ ਮਰਿਆਦਾ ਦੇ ਨਾਲ ਪੂਰਾ, ਤੁਸੀਂ ਵੇਖਣਾ ਹੋਣਾ ਵੀ ਸੰਗਤ ਕਿੰਨੀ ਜੁੜੀ ਸਾਡੇ ਨਾਲ ਆ ਕੇ। ਸਾਰੇ ਕਹਿ ਰਹੇ ਨੇ ਵੀ ਇੰਨੀ ਕਦੀ ਪਹਿਲਾਂ ਸੰਗਤ ਆਈ ਨਹੀਂ।
ਜੀ।
ਇਸ ਕਰਕੇ ਉਹ ਸਮਾਗਮ ਦੇ ਵਿੱਚ ਆਉਂਦੀ ਹੈ, ਕਿਉਂਕਿ ਸਾਡੀ ਮੈਨੇਜਮੈਂਟ ਮਹਾਰਾਜ ਦੇ ਕਿਰਪਾ ਦੇ ਨਾਲ ਠੀਕ ਚੱਲ ਰਹੀ ਹੈ।
ਠੀਕ, ਧੰਨਵਾਦ ਜੀ, ਧੰਨਵਾਦ।
ਦੇਖੋ, ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦਾ ਜਿਹੜਾ ਜਨਮ ਦਿਹਾੜਾ ਉਹ ਪਹੁਵਿੰਡ ਵਿਖੇ ਮਨਾਇਆ ਜਾ ਰਿਹਾ ਸੀ। ਉਸ ਸੰਬੰਧੀ ਜਿਹੜੀਆਂ ਸੰਗਤਾਂ ਨੇ ਪੰਜਾਬ ਭਰ ਤੋਂ, ਦੇਸ਼ ਵਿਦੇਸ਼ ਤੋਂ ਇੱਥੇ ਮੱਥਾ ਟੇਕਣ ਵਾਸਤੇ, ਆਪਣੀਆਂ ਆਸ ਮੁਰਾਦਾਂ ਪੂਰੀਆਂ ਕਰਨ ਵਾਸਤੇ ਆਉਂਦੀ ਹੈ। ਇੱਕ ਸੰਤ ਬਾਬਾ ਭਿੰਡਰਾਂ ਵਾਲਿਆਂ ਜੀ ਦੀ ਜਿਹੜੀ ਫੋਟੋ ਇੱਕ ਜੋੜਾ ਘਰ ਦੇ ਉੱਤੇ ਲਾਉਣ ਤੋਂ ਜਾਂ ਲਾਹੁਣ ਤੋਂ ਲੈ ਕੇ ਮਾਮੂਲੀ ਵਿਵਾਦ 26 ਤਰੀਕ ਨੂੰ ਹੋਇਆ ਸੀ, ਜਿਸ ਦਾ ਹੱਲ ਅਸੀਂ ਜਿਹੜੀਆਂ ਸਿੱਖ ਸੰਗਤਾਂ ਦੁਆਰਾ ਤੇ ਪ੍ਰਬੰਧਕ ਕਮੇਟੀ ਦੁਆਰਾ 26 ਤਰੀਕ ਨੂੰ ਕਰ ਦਿੱਤਾ ਗਿਆ ਸੀ। 27 ਤਰੀਕ ਦਾ ਮੇਲਾ ਬਹੁਤ ਵਧੀਆ ਰਿਹਾ। ਉਸੇ ਰੋਸ ਵਜੋਂ ਅੱਜ 28 ਤਰੀਕ ਨੂੰ ਜਿਹੜੀ ਕੁਝ ਸੰਗਤ ਜਿਹੜੀ ਆ ਉਹ ਗੁਰੂ ਘਰ ਦੇ ਬਾਹਰ ਇਕੱਠੀ ਹੋਈ ਸੀ, ਜਿਨ੍ਹਾਂ ਨੇ ਇੱਕ ਮੰਗ ਪੱਤਰ ਪੁਲਿਸ ਵਿਭਾਗ ਨੂੰ ਦਿੱਤਾ ਸੀ ਕਿ ਇਹਦੇ ਸਬੰਧ ਦੇ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਮੰਗ ਪੱਤਰ ਜਿਹੜੇ ਇੰਸਪੈਕਟਰ ਪਰਮਿੰਦਰ ਸਿੰਘ ਵੱਲੋਂ ਬੜੇ ਇਤਫਾਕ ਨਾਲ ਲੈ ਲਿਆ ਸੀ ਤੇ ਜਿਹੜੀ ਮੰਗ ਪੱਤਰ ਦੇਣ ਵਾਲੀ ਆ ਪਾਰਟੀ ਆ, ਉਹਨਾਂ ਨੂੰ ਭਰੋਸਾ ਵੀ ਦਿੱਤਾ ਸੀ ਵੀ ਇਹਦੀ ਅਸੀਂ ਕਾਨੂੰਨੀ ਰਾਏ ਹਾਸਲ ਕਰਕੇ ਤੇ ਇਹਦੇ ਤੇ ਜੋ ਬਣਦਾ ਲੀਗਲ ਐਕਸ਼ਨ ਕਰਾਂਗੇ। ਤੇ ਦੋਵਾਂ ਪਾਰਟੀਆਂ ਜਦੋਂ ਮੰਗ ਪੱਤਰ ਦਿੱਤਾ ਗਿਆ ਤੇ ਦੋਵੇਂ ਪਾਰਟੀਆਂ ਆਪਸ ਵਿੱਚ ਮੂਵ ਹੋ ਰਹੀਆਂ ਸੀ। ਜਦੋਂ ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਨੇ, ਮੁੱਖ ਨੇ, ਕੈਪਟਨ ਸਾਹਿਬ ਹਰਸਿਮਰਨ ਸਿੰਘ ਜੀ, ਜਦੋਂ ਉਹ ਗੱਡੀ ਦੇ ਵਿੱਚ ਬੈਠ ਕੇ ਨਿਕਲਣ ਲੱਗੇ ਤੇ ਕੁਝ ਸ਼ਰਾਰਤੀ ਬੰਦਿਆਂ, ਵਿਅਕਤੀਆਂ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ, ਜਿਹਨੂੰ ਪੁਲਿਸ ਨੇ ਬੜੇ ਸੁਚੱਜੇ ਤਰੀਕੇ ਨਾਲ ਇਹਨੂੰ ਬਚਾ ਕੇ ਤੇ ਸੇਫ ਕਰਕੇ ਤੇ ਇਹਨਾਂ ਨੂੰ ਕੱਢਿਆ। ਇਸੇ ਜਿਹੜੀ ਕਸ਼ਮਕਸ਼ ਦੌਰਾਨ ਦੋਵੇਂ ਧਿਰਾਂ ਦੇ ਵਿੱਚ ਕਈ ਵਿਅਕਤੀਆਂ ਨੂੰ ਮਾਮੂਲੀ ਜਿਹੜੀਆਂ ਸੱਟਾਂ ਵੀ ਲੱਗੀਆਂ ਨੇ, ਜਿਹੜੀ ਅੰਡਰ ਟਰੀਟਮੈਂਟ ਨੇ।
ਤੇ ਇਸ ਮੁਤੱਲਕ ਵੈਸੇ ਤੇ ਦੋਵੇਂ ਧਿਰਾਂ ਨਾਲ ਜਿਹੜੀ ਆ ਵਿਚਾਰ ਵਟਾਂਦਰਾ ਕੀਤਾ ਗਿਆ, ਕਿਉਂਕਿ ਧਾਰਮਿਕ ਵਿਸ਼ਾ ਆ ਤੇ ਇਹਨੂੰ ਸੁਚੱਜੇ ਤਰੀਕੇ ਨਾਲ ਹੀ ਇਹਦਾ ਹੱਲ ਕੀਤਾ ਜਾਵੇ। ਤੇ ਇਹਦਾ ਹੱਲ ਵੀ ਜਿਹੜਾ ਅਸੀਂ ਕੱਲ੍ਹ ਦੀ ਤਰੀਕ ਰੱਖੀ ਆ। ਇਨ ਬਿਟਵੀਨ ਜਿਹੜੇ ਵਿਅਕਤੀ ਵੀ ਆ, ਉਹ ਟ੍ਰੀਟਮੈਂਟ ਕਰਾ ਰਹੇ ਨੇ। ਜੇਕਰ ਕੋਈ ਮੈਡੀਕਲ ਆਊਗਾ, ਜੇ ਰਾਜੀਨਾਮਾ ਨਹੀਂ ਮੁੱਕਦਾ ਤੇ ਉਹਦੇ ਮੁਤਾਬਕ ਜਿਹੜੀ ਹੈ ਯੋਗ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊਗੀ।
ਜਿਹੜੇ ਇੰਸਪੈਕਟਰ ਪਰਵਿੰਦਰ ਸਿੰਘ ਥਾਣਾ ਮੁਖੀ ਕੱਚਾ ਪੱਕਾ ਜਿਹੜੇ ਸਰ ਜ਼ਖਮੀ ਹੋਏ ਨੇ, ਪੁਲਿਸ ਦੇ ਉੱਤੇ ਵੀ ਹਮਲਾ ਕੀਤਾ ਗਿਆ, ਉਹਦੇ ਮੁਤਾਬਕ?
ਦੇਖੋ, ਇਹ ਪੁਲਿਸ ਦੇ ਉੱਤੇ ਹਮਲਾ ਨਹੀਂ, ਬੇਸਿਕਲੀ ਜਦੋਂ ਇੱਕ ਝਗੜਾ ਹੋਣ ਡਿਆ ਤੇ ਉਹਦੇ ਵਿੱਚ ਸੇਫ ਕਰਨ ਵਾਸਤੇ ਕੋਈ ਪਾਰਟੀ ਜਾਂਦੀ ਆ ਤੇ ਸੱਟਾਂ ਲੱਗਣੀਆਂ ਵਾਜਬ ਨੇ। ਮਤਲਬ ਕਿ ਮੈਂ ਇਹਦੇ 'ਚ ਇੰਸਪੈਕਟਰ ਸਾਹਿਬ ਨੂੰ ਵੀ ਸੱਟ ਲੱਗੀ ਆ, ਪਰ ਉੱਥੇ ਮੈਂ ਇਹਨਾਂ ਦੀ ਤਾਰੀਫ ਵੀ ਕਰਦਾ ਵਾਂ ਵੀ ਇਹਨਾਂ ਨੇ ਇਸ ਜਿਹੜੀ ਰੰਜਿਸ਼ ਆ ਜਾਂ ਜਿਹੜੀ ਕਸਮਕਸ਼ ਆ, ਇਹਦੇ ਵਿੱਚ ਵੱਧ ਨੁਕਸਾਨ ਹੋ ਸਕਦਾ ਸੀ, ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਜਾਂ ਆਪਣੀ ਸੱਟ ਦੀ ਪਰਵਾਹ ਨਾ ਕਰਦੇ ਹੋਏ ਇਸ ਮੈਟਰ ਨੂੰ ਸੌਰਟ ਆਊਟ ਕੀਤਾ।
ਹੋਰ ਕਿੰਨੇ ਕੁ ਬੰਦੇ ਜ਼ਖਮੀ ਹੋਏ?
ਇਹਦੇ ਵਿੱਚ ਦੇਖੋ, ਅਜੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਕੋਈ ਕਾਨੂੰਨੀ ਤੌਰ ਤੇ ਤਾਂ ਨਹੀਂ ਹੈਗੀ। ਇੱਕ ਪਾਸੋਂ ਦੋ ਜਣੇ ਦਾਖਲ ਆਪਣਾ ਹੋਏ ਨੇ ਇੰਸਪੈਕਟਰ ਸਾਹਿਬ ਨੇ, ਦੂਜੇ ਪਾਸੋਂ ਵੀ ਦੋ ਤਿੰਨ ਜਣੇ ਜਿਹੜੇ ਆ ਉਹ ਜ਼ਖਮੀ ਹੋਏ ਨੇ, ਜਿਹੜੇ ਟ੍ਰੀਟਮੈਂਟ ਕਰਾ ਰਹੇ ਨੇ।
ਪਹਿਲੀ ਵਾਰ ਇੱਥੋਂ ਦੀ ਮੈਨੇਜਮੈਂਟ, ਇੱਥੋਂ ਦੀ ਕਮੇਟੀ ਨੇ ਇਹ ਸਾਬਤ ਕੀਤਾ ਹੈ ਕਿ ਉਹ ਜਿਹੜਾ 18ਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਕਿੰਨਾ ਜ਼ਹਿਰ ਉਗਲਦੇ ਆ। ਸੋ ਮੈਂ ਸਮਝਦਾ ਹਾਂ ਕਿ ਜੇ ਸਾਡੀਆਂ ਸੰਪਰਦਾਵਾਂ ਜਾਂ ਸਾਡੇ ਗੁਰਦੁਆਰਿਆਂ ਦੀਆਂ ਕਮੇਟੀਆਂ ਇਸ ਤਰ੍ਹਾਂ ਕਰਨਗੀਆਂ ਤੇ ਫਿਰ ਆਰਐਸਐਸ ਬੀਜੇਪੀ ਹਕੂਮਤ ਤਾਂ ਸਾਨੂੰ ਅੱਗੇ ਹੀ ਨਿਸ਼ਾਨੇ ਤੇ ਲਈ ਫਿਰਦੀ ਹੈ। ਫਿਰ ਅਸੀਂ ਵਿਸ਼ਵਾਸ ਕਿਹਦੇ ਤੇ ਕਰੀਏ? ਗੋਲਕਾਂ ਤਾਂ ਇਹਨਾਂ ਰੱਖੀਆਂ ਹੈ, ਕੌਮ ਦਾ ਪੈਸਾ ਇਹਨਾਂ ਨੂੰ ਚਾਹੀਦਾ ਹੈ, ਪਰ ਇਹਨਾਂ ਅੰਮ੍ਰਿਤ ਛਕਾਉਣਾ ਨਹੀਂ, ਇਹਨਾਂ ਨੇ ਨਸ਼ੇ ਵੱਲੋਂ ਬੰਦ ਨਹੀਂ ਕਰਨਾ। ਕੱਲੀਆਂ ਗੋਲਕਾਂ ਦੇ ਨਾਲ ਇਹਨਾਂ ਨੂੰ ਇਹ ਵੀ ਤਕਲੀਫ ਹੈ ਕਿ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਅੱਤਵਾਦੀ ਹੈ, ਇਹ ਸਾਬਤ ਕਰਨਾ ਚਾਹੁੰਦੇ ਆ। ਸੋ ਇਹਨਾਂ ਨੇ ਕੱਲ੍ਹ ਦੀ ਪਰਸੋਂ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਮੁਤਾਬਕ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਪਹਿਲੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ ਹੋਏ ਆ ਤੇ 14ਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਹੋਏ ਆ, ਜਿਨ੍ਹਾਂ ਨੇ ਰੂਸ, ਬਰਤਾਨੀਆ ਤੇ ਭਾਰਤ ਦੀ ਗੌਰਮੈਂਟ ਨੂੰ ਮੂਧੇ ਮੂੰਹ ਮੋੜ ਕੇ 72 ਘੰਟੇ ਉਹਨਾਂ ਨੇ ਮੁਕਾਬਲਾ ਕੀਤਾ ਤੇ 72 ਗੋਲੀਆਂ ਆਪਣੇ ਸੀਨੇ 'ਚ ਖਾਧੀਆਂ। ਸੋ ਉਹਨਾਂ ਨੇ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਨਹੀਂ ਆਉਣ ਦਿੱਤਾ। ਐਸੇ ਮਹਾਨ ਸ਼ਹੀਦ ਨੇ ਉਹ ਤਰਜਮਾਨੀ ਕੀਤੀ ਜਿਹੜੀ ਛੇਵੇਂ ਪਾਤਸ਼ਾਹ ਨੇ ਸਾਨੂੰ ਦੱਸਿਆ ਸੀ। ਤੇ ਫਿਰ ਇਹੋ ਜਿਹੇ ਯੋਧੇ ਨੂੰ ਇੱਥੋਂ ਤਸਵੀਰ ਲਾਹ ਕੇ ਤੇ ਐਸ ਬੁਰੇ ਤਰੀਕੇ ਨਾਲ ਉੱਥੋਂ ਦੇ ਜਿਹੜੇ ਨੌਜਵਾਨ ਸੇਵਾ ਕਰਦੇ ਆ, ਬਾਬਾ ਸਰੂਪ ਸਿੰਘ ਤੇ ਉਹਨਾਂ ਦੀ ਸਾਰੀ ਟੀਮ ਨਿਸ਼ਕਾਮ ਸੇਵਾ ਜੋੜਿਆਂ ਦੀ, ਗੰਢਾਈ ਦੀ, ਪਾਲਸ਼ ਦੀ ਕਰਦੀ ਹੈ, ਤੇ ਉਹਨਾਂ ਨੂੰ ਬੁਰੀ ਤਰੀਕੇ ਨਾਲ ਉਹਨਾਂ ਦਾ ਟੈਂਟ ਪੁੱਟ ਕੇ ਸੁੱਟਿਆ ਹੈ ਕਿ ਇੱਥੇ ਨਹੀਂ ਲੱਗਣ ਦੇਣਾ, ਤੁਸੀਂ ਪਰਮਿਸ਼ਨ ਮਨਜ਼ੂਰੀ ਨਹੀਂ ਲਈ। ਤੇ ਇੱਥੇ ਸੰਤ ਗਿਆਨੀ ਜਰਨੈਲ ਸਿੰਘ ਦੀ ਫੋਟੋ ਕਹਿੰਦਾ ਨਹੀਂ ਲੱਗਣੀ ਚਾਹੀਦੀ। ਉਹ ਅਸੀਂ ਕਾਰਨ ਪੁੱਛਣ ਆਏ ਆ ਕਿ ਤੇਰਾ ਵੱਟ ਤੇ ਵਿਰੋਧ ਕੀ ਹੈ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨਾਲ? ਜੇ ਹੈ ਤੇ ਫਿਰ ਕਲੀਅਰ ਕਰ, ਕਿ ਤੁਹਾਡੇ ਨਾਂ ਨਾਲ ਸਿੰਘ ਲੱਗਦਾ ਏ ਤੇ ਗੁਰੂ ਗੋਬਿੰਦ ਸਿੰਘ ਨੇ ਤਾਂ ਸਿੰਘ ਨਾਂ ਸ਼ੇਰ ਦਾ ਰੱਖਿਆ ਹੈ, ਤੇ ਜੇ ਤੁਹਾਨੂੰ ਸ਼ੇਰ ਦੇ ਨਾਂ ਤੋਂ, ਸ਼ੇਰ ਦੀ ਤਸਵੀਰ ਤੋਂ ਇੰਨਾ ਡਰ ਹੈ, ਤੇ ਫਿਰ ਸਾਡਾ ਕੋਈ ਇੱਥੋਂ ਦਾ ਜਿਹੜਾ ਉਹ ਕਾਂਗਰਸ ਜਾਂ ਦੂਜੇ ਤੀਜੇ ਗੁੱਸੇ ਨਾ ਹੋ ਜਾਣ, ਤੇ ਫਿਰ ਇੱਥੋਂ ਦੀਆਂ ਗੋਲਕਾਂ ਦੀ ਦਾਅਵੇਦਾਰੀ ਤੁਸੀਂ ਕਰਦੇ ਹੋ। ਤੁਸੀਂ ਕਹਿੰਦੇ ਹੋ ਕਿ ਕੌਮ ਕੀ ਲੱਗਦੀ ਹੈ ਇਸ ਗੁਰਦੁਆਰੇ ਦੀ, ਇਹ ਗੁਰਦੁਆਰਾ ਸਾਡਾ ਹੈ। ਅੱਜ ਕੌਮ ਇੱਥੇ ਆਈ ਹੈ, ਇਹਨਾਂ ਨੂੰ ਆਣ ਕੇ ਜਵਾਬ ਦੇਣਾ ਚਾਹੀਦਾ ਵੀ ਕੌਮ ਨੂੰ ਕੀ ਲੱਗਦੀ ਹੈ। ਕੌਮ 3 ਦਿਨ ਤੋਂ ਇੱਥੇ ਆਪਣਾ ਦਸਵੰਧ ਕੱਢ ਕੇ ਆਪਣੀ ਨਿਸ਼ਕਾਮ ਸੇਵਾ ਪਿੰਡਾਂ ਤੋਂ ਲੰਗਰ ਪਕਾ ਪਕਾ ਕੇ ਲਿਆ ਕੇ ਕਰ ਰਹੀ ਹੈ। ਸੋ ਇਹਨਾਂ ਨੂੰ ਇਹ ਦੱਸਣਾ ਪਊਗਾ ਵੀ ਕੌਮ ਦੇ ਵਿੱਚ ਤੇ ਤੁਹਾਡੇ ਗੁਰਦੁਆਰੇ 'ਚ ਫਰਕ ਕੀ, ਅੰਤਰ ਕੀ ਹੈ, ਉਹ ਵੀ ਹਿਸਾਬ ਕਿਤਾਬ ਜਿਹੜਾ ਜ਼ਰੂਰੀ ਲੈਣਾ ਹੈ। ਦੂਜੀ ਗੱਲ, ਅੱਜ ਪਹਿਲੀ ਵਾਰ ਬਾਉਂਸਰ ਜਿਹੜੇ ਕਿਰਾਏ ਤੇ ਰੱਖੇ, ਉਹ ਇੱਥੇ ਸਾਨੂੰ ਵੇਖਣ ਨੂੰ ਮਿਲੇ ਆ ਕਿ ਉਹ ਬੀਬੀਆਂ ਵੀ ਬਾਉਂਸਰ ਹੈ ਤੇ ਮੁੰਡੇ ਵੀ, ਜਿਨ੍ਹਾਂ ਦੇ ਪਤਤ ਹੈ, ਜਿਹੜੇ ਅੰਮ੍ਰਿਤ ਤੋਂ ਰਹਿਤ ਹੈ, ਜਿਨ੍ਹਾਂ ਨੇ ਗੁਰਸਿੱਖੀ ਵਾਲਾ ਜੀਵਨ ਅਜੇ ਨਹੀਂ ਗ੍ਰਹਿਣ ਕੀਤਾ, ਉਹ ਲੋਕਾਂ ਦੀ ਉੱਥੇ ਬਾਉਂਸਰ ਬਣ ਕੇ ਅੱਗੇ ਖੜੇ ਆ। ਸੋ ਇਹ ਜਿਹੜੀਆਂ ਜੇ ਇੰਨਾ ਇਹਨਾਂ ਨੂੰ ਖਤਰਾ ਹੈ ਤੇ ਫਿਰ ਉਹ ਟਾਸਕ ਫੋਰਸ ਜਿਹੜੀ 6 ਜੂਨ ਨੂੰ ਸ਼੍ਰੋਮਣੀ ਕਮੇਟੀ ਵਾਲੇ ਉੱਥੇ ਸਾਡੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸ਼ਹੀਦੀ ਦਿਹਾੜੇ ਤੇ ਵਰਤਦੇ ਆ, ਤੇ ਇਹ ਉਹ ਟਾਸਕ ਫੋਰਸ ਲੈ ਆਉਂਦੇ, ਕਮ ਸੋ ਕਮ ਉਹ ਸਾਬਤ ਸੂਰਤ ਤਾਂ ਹੈਗੇ ਆ। ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਅੱਜ ਇੱਥੇ ਵੇਖਣ ਨੂੰ ਮਿਲੀਆਂ ਹੈ। ਇੱਥੇ ਇਹ ਵੀ ਵੇਖਣ ਨੂੰ ਮਿਲਿਆ ਹੈ ਕਿ ਜਿਹੜੀ ਲੰਗਰ ਦੇ ਵਿੱਚ ਸੰਤਾਂ ਦੀ ਤਸਵੀਰ ਲੱਗੀ ਸੀ, ਉਸ ਤਸਵੀਰ ਦੇ ਉੱਤੇ ਅਕਬਰ ਬਾਦਸ਼ਾਹ ਦੀ ਫੋਟੋ ਲਾ ਕੇ ਉਹ ਤਸਵੀਰ ਦਾ ਚਿਹਰਾ ਜਿਹੜਾ ਲੋਪ ਕੀਤਾ ਗਿਆ ਸੀ। ਅੱਜ ਸੰਗਤਾਂ ਦਾ ਰੋਹ ਵੇਖ ਕੇ ਇਹਨਾਂ ਨੇ ਉਹ ਤਸਵੀਰ ਫੇਰ ਓਪਨ ਕੀਤੀ ਹੈ। ਉਸ ਤੋਂ ਗਾੜੀ ਇਹਨਾਂ ਨੇ ਇਹ ਜਿਹੜਾ ਅੱਜ ਅਸੀਂ ਸੰਗਤਾਂ ਨੇ ਸਾਰੀ ਸਹਿਮਤੀ ਨਾਲ, ਮੇਰੇ ਨਾਲ ਸਤਿਕਾਰ ਕਮੇਟੀ ਦੇ ਮੁਖੀ ਭਾਈ ਰਣਜੀਤ ਸਿੰਘ ਜੀ ਉਦੋਕੇ ਤੇ ਨਾਲ ਸਾਡੇ ਜਥੇਦਾਰ ਹਰਜੀਤ ਸਿੰਘ ਜੀ ਮੀਆਂਪੁਰ, ਨਾਲ ਸਾਡੇ ਜਸਬੀਰ ਸਿੰਘ ਬਚੜੇ, ਚਾਨਣ ਸਿੰਘ ਘਰਿਆਲਾ ਤੇ ਮੇਰੇ ਨਾਲ ਨੰਬਰਦਾਰ ਜੀ ਤੇ ਕਲਗੀਧਰ ਟਰਸਟ ਦੇ ਬਾਬਾ ਬੁੱਢਾ ਸਿੰਘ ਜੀ, ਜਿੰਨੀਆਂ ਵੀ ਇੱਥੇ ਮਤਲਬ ਹਮਖਿਆਲੀ ਜਥੇਬੰਦੀਆਂ ਆਈਆਂ, ਉਹਨਾਂ ਨੇ ਇਹ ਫੈਸਲਾ ਕੀਤਾ ਹੈ ਕਿ ਇੱਕ ਤਾਂ ਜਿਹੜੇ ਬਾਉਂਸਰਾਂ ਨੇ ਸਾਡੇ ਵੀਰਾਂ ਦਾ ਅਪਮਾਨ ਕੀਤਾ ਹੈ ਤੇ ਸੰਤਾਂ ਦੀ ਤਸਵੀਰ ਸੁੱਟੀ ਹੈ, ਉਹ ਗਲਤੀ ਮੰਨਣ। ਦੂਜੀ ਗੱਲ, ਜਿਹੜੀ ਇਹ ਮੈਨੇਜਮੈਂਟ ਕਮੇਟੀ ਹੈ, ਉਹਨਾਂ ਤੇ ਪ੍ਰਸ਼ਾਸਨ ਨੂੰ ਅੱਜ ਦਰਖਾਸਤ ਦੇਵਾਂਗੇ, ਪ੍ਰਸ਼ਾਸਨ ਬਣਦੀ ਕਾਰਵਾਈ ਕਰੇ ਤਾਂ ਕਿ ਹੋਰ ਸਾਲਾਨਾ ਜੋੜ ਮੇਲਿਆਂ ਤੇ ਸੰਤਾਂ ਦੀ ਤਸਵੀਰ ਨੂੰ ਇਸ ਤਰੀਕੇ ਨਾਲ ਨਾ ਲਾਹਿਆ ਜਾਏ। ਇਹ ਤਸਵੀਰ ਸੌਖੀ ਨਹੀਂ ਮਿਲੀ। ਇਹ ਤਸਵੀਰ ਨੂੰ ਲੈਣ ਵਾਸਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ 40 ਸਾਲ ਦਾ ਆਪਣਾ ਮਿੱਝ ਤੇ ਹੱਡੀਆਂ ਦਾ ਚੂਨਾ ਪਾ ਕੇ ਇਹ ਤਸਵੀਰ ਸੁਪਰੀਮ ਕੋਰਟ ਚੋਂ ਲਈ ਹੈ। ਇਹ ਸੌਖੀ ਨਹੀਂ ਮਿਲੀ, ਉਹਨਾਂ ਨੇ ਆਪਣਾ ਸਾਰਾ ਕੁਝ ਨਿਛਾਵਰ ਕੀਤਾ ਹੈ। ਤੇ ਇਸ ਕਰਕੇ ਇੱਕ ਬੰਦਾ ਜਾਂ ਇੱਕ ਗੁਰਸਿੱਖ ਵੀ ਨਹੀਂ ਜਿਹੜਾ ਉਹ ਕੈਪਰੀ ਪਾ ਕੇ ਲੰਗਰ ਦੇ ਵਿੱਚ ਘੁੰਮਦਾ ਹੈ, ਉਹ ਬੰਦਾ ਕਹਵੇ ਕਿ ਤਸਵੀਰ ਲਾਹ ਦੇਣੀ ਆ, ਇਹ ਬਿਲਕੁਲ ਨਹੀਂ ਸਾਨੂੰ ਬਰਦਾਸ਼ਤ ਤੇ ਕੌਮ ਇਹਨੂੰ ਕਦੀ ਵੀ ਨਹੀਂ ਬਰਦਾਸ਼ਤ ਕਰ ਸਕਦੀ। ਤੇ ਅਸੀਂ ਕਾਰਵਾਈ ਕਰਾ ਕੇ ਅਗਲਾ ਜਿਹੜਾ, ਜੇ ਇਹ ਕਾਰਵਾਈ ਕੱਲ੍ਹ ਤੱਕ ਨਹੀਂ ਕਰਦੇ ਤੇ ਪਰਸੋਂ ਆਪਣੀਆਂ ਜਿਹੜੀਆਂ ਜਥੇਬੰਦੀਆਂ ਆਪਣਾ ਨਵਾਂ ਪ੍ਰੋਗਰਾਮ ਉਲੀਕਣਗੀਆਂ।
ਕੋਈ ਕਮੇਟੀ ਦੇ ਮੈਨੇਜਮੈਂਟ ਨੇ ਤੁਹਾਡੇ ਨਾਲ ਜਥੇਦਾਰ ਜੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
10 ਵਜੇ ਤੋਂ ਲੈ ਕੇ ਇੱਥੇ ਬੈਠੇ ਆ, ਕੋਈ ਕਮੇਟੀ ਨਹੀਂ ਆਈ, ਕੋਈ ਪ੍ਰਸ਼ਾਸਨ ਨਹੀਂ ਆਇਆ। ਕੱਲ੍ਹ ਨੂੰ ਜਦੋਂ ਰੋਡ ਜਾਮ ਹੋ ਗਿਆ, ਫਿਰ ਪ੍ਰਸ਼ਾਸਨ ਨੇ ਵੀ ਕਹਿਣਾ ਹੈ ਅਸੀਂ ਕਾਰਵਾਈ ਕਰ ਦੇਣੀ ਸੀ, ਫਿਰ ਕਮੇਟੀ ਨੇ ਵੀ ਕਹਿਣਾ ਸੀ ਅਸੀਂ ਮਸਲਾ ਹੱਲ ਕਰ ਲੈਣਾ ਸੀ। ਅੱਜ 10 ਵਜੇ ਤੋਂ ਇੱਥੇ ਸੰਗਤਾਂ ਬੈਠੀਆਂ, ਵੇਖੋ ਕਿੰਨੀ ਵੱਡੀ ਗਿਣਤੀ 'ਚ, ਤੇ ਅੱਜ ਕਮੇਟੀ ਵੀ ਮੂਕ ਦਰਸ਼ਨ ਪਾ ਕੇ ਅੰਦਰ ਬੈਠੀ ਹੈ ਤੇ ਪ੍ਰਸ਼ਾਸਨ ਨੂੰ ਸਵੇਰ ਦਾ ਤਿੰਨ ਵਾਰੀ ਡੀਐਸਪੀ ਸਾਹਿਬ ਨੂੰ ਫੋਨ ਕਰ ਦਿੱਤਾ ਹੈ, ਐਸਐਚਓ ਸਾਹਿਬ ਨੂੰ ਕਰ ਦਿੱਤਾ ਹੈ ਕਿ ਇੱਥੇ ਸਾਨੂੰ ਦੱਸੋ ਕਿ ਸਿੱਖਾਂ ਦੀਆਂ ਭਾਵਨਾਵਾਂ ਜਿਹੜੀਆਂ ਹੈ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਤਸਵੀਰ ਨਾਲ ਜੁੜੀਆਂ ਹੈ, ਤੇ ਜੇ ਤਸਵੀਰ ਨੂੰ ਇਹ ਲੋਪ ਕਰਨਗੇ ਤੇ ਫਿਰ ਇਹ ਕਹਿਣਗੇ ਕਿ ਕੌਮ ਕੀ ਲੱਗਦੀ ਇਸ ਗੁਰਦੁਆਰੇ ਦੀ। ਇਹ ਗੁਰਦੁਆਰਾ ਕੌਮ ਦਾ ਹੈ ਤੇ ਕੌਮ ਇੱਥੇ ਆਣ ਕੇ ਹਿਸਾਬ ਕਿਤਾਬ ਲੈਣ ਵਾਸਤੇ ਆਈ ਹੈ। ਇਹ ਜ਼ਰੂਰ ਸਾਨੂੰ ਦੱਸਣਾ ਪਊਗਾ ਤੇ ਬਣਦੀ ਕਾਰਵਾਈ ਕਰਨੀ ਪਊ।
ਹੁਣ ਸੰਤਾਂ ਦੀਆਂ ਫੋਟੋਆਂ ਲਗਾ ਰਹੇ ਤੁਸੀਂ ਇੱਥੇ?
ਇੱਥੇ ਅੱਜ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤੇ ਜਿਹੜੇ ਬੰਦੀ ਸਿੰਘ ਹੈ ਇੱਥੇ, ਉਹਨਾਂ ਦੀ ਸਾਰਿਆਂ ਦੀ ਤਸਵੀਰਾਂ ਲੱਗਣੀਆਂ ਹੈ ਤੇ ਅੱਜ ਲਾ ਕੇ ਜਾਣਾ ਹੈ। ਜੇ ਕਿਸੇ ਨੇ ਰੋਕਣਾ ਤੇ ਸਾਨੂੰ ਪਹਿਲਾਂ ਤਾਂ ਹੀ ਬੇਨਤੀ ਕੀਤੀ ਹੈ ਵੀ ਸਾਨੂੰ ਰੋਕਣਾ ਹੈ ਤੇ ਸਾਨੂੰ ਅੱਜ ਦੱਸੋ, ਨਹੀਂ ਤੇ ਅਸੀਂ ਹੁਣ ਲਾ ਕੇ ਜਾਵਾਂਗੇ ਤੇ ਹਰ ਸਾਲਾਨਾ ਜੋੜ।